ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਖੇਮਕਰਨ ਦੇ ਅਧੀਨ ਆਉਂਦੇ ਪਿੰਡ ਪਹੂਵਿੰਡ ਵਿਖੇ ਸਰਦਾਰ ਦਲਬੀਰ ਸਿੰਘ ਅਲਗੋ ਦੀ ਪ੍ਰੇਰਨਾ ਸਦਕਾ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਦੀ ਅਗਵਾਈ ਹੇਠ ਸੈਂਕੜੇ ਪਰਿਵਾਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਹੋਏ ਸ਼ਾਮਿਲ। ਇਸ ਮੌਕੇ ਸ਼ਾਮਿਲ ਹੋਏ ਪਰਿਵਾਰਾਂ ਨੂੰ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ, ਦਲਬੀਰ ਸਿੰਘ ਅਲਗੋ, ਅਨੂਪ ਸਿੰਘ ਭੁੱਲਰ ਨੇ ਕਿਹਾ ਹੈ ਜੀ ਆਇਆਂ ਨੂੰ। ਵੇਖੋ ਪਹੂਵਿੰਡ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਚੋਪੜਾ ਦੀ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਨਰਿੰਦਰ ਮੋਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਰਾ ਜੀ ਵਧਾਈ ਦੇ ਪਾਤਰ ਆ। ਪ੍ਰਧਾਨ ਜੀ, ਇਹ ਪਹਿਲੋਂ ਕਾਮਰੇਡ ਚਮਨ ਲਾਲ ਦੇ ਨਾਲ ਕੰਮ ਕਰਦੇ ਸੀ। ਜੇ ਮੈਂ ਗਲਤ ਹੋਇਆ ਤੇ ਮੈਨੂੰ ਦੱਸ ਦੀਂ। ਬੜੀ ਮਿਹਨਤ ਕੀਤੀ ਆ ਔਰ ਬੜੀ ਲਗਨ ਦੇ ਨਾਲ ਕੰਮ ਕਰਦੇ ਰਹੇ ਆ। ਕਿਤੇ ਧਰਨਾ ਲੱਗਣਾ, ਕਿਤੇ ਕਿਸੇ ਦੇ ਖਿਲਾਫ ਕੋਈ ਗੱਲ ਹੋਣੀ, ਤਾਂ ਇਹ ਸਾਰੇ ਜਣੇ ਇਕੱਠੇ ਹੋ ਕੇ ਉਥੇ ਆਪਦੀ ਆਵਾਜ਼ ਜਿਹੜੀ ਉਹ ਬੁਲੰਦ ਕਰਦੇ ਸੀ।
ਅਲਗੋਂ ਪਰਿਵਾਰ ਦਾ ਜੀ ਤੇ ਸਮੁੱਚੇ ਸਾਥੀ ਸਾਹਿਬਾਨ, ਮੀਤ ਪ੍ਰਧਾਨ ਸਾਹਿਬ ਚੋਪੜਾ ਸਾਹਿਬ ਵੀ ਬੈਠੇ ਨੇ, ਸਰਕਲ ਪ੍ਰਧਾਨ ਸਾਹਿਬ ਵੀ ਬੈਠੇ ਨੇ। ਮੈਂ ਨਾਵਾਂ ਦੀ ਤਫਤੀਸ਼ 'ਚ ਨਾ ਜਾਂਦਾ ਹੋਇਆ ਧੰਨਵਾਦ ਕਰਦਾ ਕਿ ਸਰਦਾਰ ਦਲਬੀਰ ਸਿੰਘ ਅਲਗੋਂ ਦੀ ਪ੍ਰੇਰਨਾ ਅਤੇ ਉਦਮਾਂ ਸਦਕਾ ਅੱਜ ਸਰਦਾਰ ਗੁਰਜੀਤ ਸਿੰਘ ਗੋਰਾ, ਜਿਹੜੇ ਇਸ ਇਲਾਕੇ ਦੇ ਵਿੱਚ ਮੈਂ ਸਮਝਦਾ ਇੱਕ ਥੰਮ੍ਹ ਵਾਂਗੂ ਜਾਣੇ ਜਾਂਦੇ ਸੀ, ਅੱਜ ਉਹਨਾਂ ਨੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਮੁੱਚੇ ਸਾਥੀਆਂ ਦੇ ਨਾਲ ਜੁੜਨ ਦਾ ਫੈਸਲਾ ਲਿਆ।
ਤੁਸੀਂ ਇਸ ਪਵਿੱਤਰ ਪਿੰਡ ਦੇ ਵਿੱਚ ਜਨਮ ਲੈਣ ਦਾ ਹੀ ਬੜੀ ਵੱਡੀ ਗੱਲ ਹੈ, ਕਿਉਂਕਿ ਇਹ ਸਾਡੇ ਯੋਧੇ, ਸਾਡੇ ਜਰਨੈਲ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਪਿੰਡ ਆ। ਇਹ ਕੋਈ ਨਿੱਕੀ ਗੱਲ ਆ ਕਿ ਅਸੀਂ ਸਾਰੇ ਇਸ ਇਲਾਕੇ ਦੇ ਹੋਈਏ, ਕਿਉਂਕਿ ਇਹ ਯੋਧਿਆਂ ਦੀ ਧਰਤੀ ਆ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਮੁੱਚੇ ਮੇਰੇ ਨਾਲ ਆਏ ਹੋਏ ਜ਼ਿਲ੍ਹੇ ਦੇ ਮਹਾਮੰਤਰੀ ਸਾਹਿਬਾਨ, ਮੋਰਚਿਆਂ ਦੇ ਪ੍ਰਧਾਨ ਸਾਹਿਬਾਨ, ਇਸ ਭਿੱਖੀਵਿੰਡ ਸ਼ਹਿਰ ਤੋਂ ਜ਼ਿਲ੍ਹੇ ਦੇ ਮੀਤ ਪ੍ਰਧਾਨ ਰਤੀਸ਼ ਚੋਪੜਾ ਜੀ ਦਾ, ਬਹੁਤ ਹੀ ਸਤਿਕਾਰਯੋਗ ਸੂਬਾ ਕਾਰਜਕਾਰਨੀ ਮੈਂਬਰ ਸਰਦਾਰ ਅਨੂਪ ਸਿੰਘ ਭੁੱਲਰ ਜੀ ਦਾ ਤੇ ਵਿਸ਼ੇਸ਼ ਤੌਰ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਰਦਾਰ ਦਲਬੀਰ ਸਿੰਘ ਅਲਗੋਂ ਕੋਠੀ ਜੀ ਦਾ, ਜਿਨ੍ਹਾਂ ਦੀ ਪ੍ਰੇਰਨਾ ਤੇ ਉਦਮ ਸਦਕਾ ਅੱਜ ਪਹੂਵਿੰਡ ਵਿਖੇ ਨਾਮਵਰ ਪਰਿਵਾਰ ਸਰਦਾਰ ਗੁਰਜੀਤ ਸਿੰਘ ਗੋਰਾ ਆਪਣੇ ਸੈਂਕੜੇ ਸਾਥੀਆਂ ਦੇ ਸਮੇਤ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ। ਮੈਂ ਆਪਣੇ ਵੱਲੋਂ, ਜ਼ਿਲ੍ਹੇ ਦੀ ਸਮੁੱਚੀ ਟੀਮ ਵੱਲੋਂ, ਸੀਨੀਅਰ ਲੀਡਰਸ਼ਿਪ ਵੱਲੋਂ ਜਿੱਥੇ ਸਰਦਾਰ ਦਲਬੀਰ ਸਿੰਘ ਅਲਗੋਂ ਨੂੰ, ਸਰਦਾਰ ਗੁਰਜੀਤ ਸਿੰਘ ਗੋਰਾ ਜੀ ਤੇ ਉਹਨਾਂ ਦੇ ਸਮੁੱਚੇ ਸਾਥੀਆਂ ਨੂੰ ਵਧਾਈ ਵੀ ਦਿੰਦਾ ਕਿ ਅੱਜ ਉਹ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ ਜਿਹੜਾ ਉਹਨਾਂ ਨੇ ਫੈਸਲਾ ਲਿਆ, ਸ਼ਲਾਘਾਯੋਗ ਕਦਮ ਹੈ।
ਹਾਂਜੀ ਭਾਜੀ, ਪਹੂਵਿੰਡ ਵਿਖੇ ਜਿਹੜੇ ਤੁਹਾਡੇ ਵੱਲੋਂ ਇੱਕ ਮੀਟਿੰਗ ਕਰਵਾਈ ਗਈ ਆ, ਕੀ ਕਹਿਣਾ ਚਾਹੋਗੇ?
ਇਹ ਸਾਡਾ ਛੋਟਾ ਵੀਰ ਹੈ ਗੁਰਜੀਤ ਸਿੰਘ ਗੋਰਾ, ਬਹੁਤ ਸੇਵਾਦਾਰ ਹੈ ਪਹਿਲਾਂ ਤੋਂ ਹੀ। ਇਹ ਹੈ ਕਿ ਇਹਨੇ ਅੱਜ ਸਾਨੂੰ ਇੱਥੇ ਸੱਦ ਕੇ ਬੜਾ ਮਾਣ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ 'ਚ ਇਹਨੂੰ ਵੀ ਪੂਰਾ ਮਾਣ ਸਨਮਾਨ ਦਿੱਤਾ ਜਾਊਗਾ। ਸੋ ਗੱਲ ਇਹ ਹੈ ਕਿ ਅੱਜ ਸਮੇਂ ਦੀ ਮੁੱਖ ਮੰਗ ਆ ਕਿ ਜੇ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਹੇਠ ਪੰਜਾਬ ਦੇ ਵਿੱਚ ਸਰਕਾਰ ਲਿਆਵਾਂਗੇ ਤੇ ਤਾਂ ਹੀ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾ ਸਕਦੇ ਹਾਂ। ਔਰ ਉਹਦੇ ਵਾਸਤੇ ਅਸੀਂ ਤਕੜੇ ਹੋ ਕੇ ਜੋ ਪਾਰਟੀ ਦੇ ਹੁਕਮ ਅਨੁਸਾਰ ਰਾਤ ਦਿਨ ਸਾਰੀ ਟੀਮ ਲੱਗੀ ਆ ਤੇ ਤਕੜੇ ਹੋ ਕੇ ਮਿਹਨਤ ਕਰ ਰਹੇ ਹਾਂ।